ਹੈਲੋ ਗਾਇਸ, ਅੱਜ ਅਸੀਂ ਵਲੌਗ ਸਟਾਰਟ ਕਰਨ ਦੇ ਹਾਂ। ਅਸੀਂ ਊਨੇ ਜਾ ਊਨੇ ਨਹੀਂ ਜਾ ਰਹੇ, ਮਤਲਬ ਊਨਾ ਲੰਘ ਕੇ ਫਿਰ ਅਸੀਂ ਜਾਣਾ ਪੀਰ ਨਿਗਾਇਆ ਸਾਹਿਬ ਤੇ ਨਾਲ ਪਾਪਾ ਆਪਣੇ ਤੇ ਮਮਾ। ਯੈਸ, ਟਾਈਮ ਤੇ ਤੁਰੇ ਸੀ, ਬਟ ਹੁਣ ਅਸੀਂ ਊਨੇ ਪਹੁੰਚ ਗਏ ਹਾਂ। ਅਸੀਂ ਉੱਥੇ ਪਿੱਛੋਂ ਵਲੌਗ ਨੇ ਸਟਾਰਟ ਕੀਤਾ, ਉਸ ਦਿਲ ਨਹੀਂ ਕਰਦਾ, ਸੁਸਤੀ ਪਈ। ਕਿਆ ਸੀ ਲਿਆ ਮੰਕੀ ਵਾਸਤੇ, ਮੰਕੀਆਂ ਵਾਸਤੇ ਪਾ ਤਾਂ ਮੈਂ ਅੱਧੇ ਬ੍ਰੈਡ ਇੰਨੇ ਕੁ ਰਹਿ ਗਏ।
ਗੱਡੀ ਚ ਖਿਲਰ ਗਿਆ।
ਓ ਮਾਈ ਗॉड, ਖਿੱਲਰ ਗਿਆ ਜੀ। ਆਇਆ ਨਹੀਂ ਹੁਣ ਕੋਈ ਮੰਕੀ।
ਅੱਗੇ ਆਉਣੇ ਆ।
ਹਮ ਸੋ ਅਸੀਂ ਪਹੁੰਚਣ ਵਾਲੇ ਆ, ਬਸ ਹੁਣ ਤਾਂ ਅਸੀਂ ਪਹੁੰਚਣ ਵਾਲੇ ਆ। ਮੌਸਮ ਬੜਾ ਵਧੀਆ ਇੱਧਰ। ਸੋ ਗਾਇਸ, ਅਸੀਂ ਫਾਈਨਲੀ ਪਹੁੰਚਣ ਵਾਲੇ ਆ ਪੀਰ ਨਿਗਾਹਾ ਸਾਹਿਬ। ਹੁਣ ਅਸੀਂ ਨੀਚੇ ਚੜ ਜਾਂਦੇ ਆ। ਪਹਿਲਾਂ ਚੜਾਈ ਸੀਗੀ, ਪਹਿਲਾਂ ਚੜਾਈ ਸੀ, ਹੁਣ ਨੀਚੇ ਜਾ ਰਹੇ ਆ। ਮੰਮੀ, ਉਧਰੋਂ ਵੀ ਸੱਠ ਰੁਪਏ ਟੋਲ ਲਿਆ ਸੀ ਇਹਨਾਂ ਨੇ ਤੇ ਪਹਿਲਾਂ ਜਦੋਂ Himachal ਚ ਗਏ
ਫਿਕਸ ਆ ਇਹਨਾਂ ਦਾ ਟੋਲ। ਇਹ ਪਾਸੇ ਵੀ ਐਂਟਰੀ ਕਰੋ ਤੇ ਸੱਠ ਰੁਪਏ ਲਾ।
ਸੱਠ ਲੈਂਦੇ ਆ। ਆ ਐਂਟਰੀ ਕਰਨ ਦਿਆ ਇੱਥੋਂ ਹੋਰ।
ਇੱਥੋਂ ਹੁਣ ਕਿੱਧਰ ਨੂੰ? ਸਿੱਧਾ ਹੀ ਆ।
ਸਿੱਧਾ ਹੀ ਹੈ, ਸਿੱਧਾ ਸਿੱਧਾ ਹੀ ਹੈ, ਸਿੱਧਾ ਹੀ ਹੈ ਇਧਰੋਂ ਕੇ।
ਤੁਸੀਂ ਮੈਪ ਲਾਇਆ? ਅੱਜ ਤੇ ਕੁੜਤਾ ਪਾਇਆ ਏ।
ਯੈਸ,
ਕੁੜਤਾ ਕਾਲਾ ਕਾਲਾ,
ਕਾਲਾ ਨਹੀਂ ਹੈ,
ਡਾਰਕ ਗ੍ਰੀਨ, ਪਰ ਇਹ ਚ ਕਾਲਾ ਦਿਖਣ ਦਿਆ।
ਡਾਰਕ ਗ੍ਰੀਨ ਹੈ, ਜਿਹਨੂੰ ਮੂੰਗੀਆ ਕਹਿੰਦੇ ਆ, ਮੂੰਗੀਆ।
ਯੈਸ। ਤੇ ਰਸਤੇ 'ਚ ਸਾਨੂੰ ਕੜੀ ਚੌਲ ਮਿਲੇ, ਬੜੇ ਹੀ ਟੇਸਟੀ। ਮੰਦਰ ਹੈ ਇੱਕ ਰਸਤੇ 'ਚ ਆਂਦਾ ਬਾਬਾ ਬਾਲਕ ਨਾਥ। ਚੱਲ ਵੈਸੇ ਵੀ ਲੰਗਰ ਬਹੁਤ ਲੱਗੇ ਹੈਗੇ ਆ।
ਸ਼ਿਵ ਸ਼ਕਤੀ ਮੰਦਿਰ।
ਹੂੰ ਲੰਗਰ ਬਹੁਤ ਲੱਗੇ ਹੈਗੇ ਆ ਤੇ ਸਾਨੂੰ ਉੱਥੇ ਮਿਲੇ ਕੜੀ ਚੌਲ, ਜੋ ਕਿ ਮੇਰੇ ਫੇਵਰੇਟ ਆ, ਉਹ ਖਾਦੇ।
ਹਾਂ ਨੂੰ ਜਾਣਾ ਹੀ ਆਪਾਂ, ਤੈਨੂੰ ਮੈਂ ਦੱਸਾਂ।
ਆ ਵੱਲੀਆਂ ਗੱਲਾਂ ਹੀ ਕਰਦੀ ਮੈਂ।
ਆਹ ਪੁੱਛ
ਆਏ ਤੇ ਤੂੰ ਪੁੱਠੇ ਪਾਸੇ ਚੱਲ ਗਿਆ ਵਾਂ, ਇੱਥੋਂ
ਹਾਏ ਰੱਬਾ,
ਚਲੋ ਮੈਂ ਪੁੱਛ
ਜਾਣਾ।
ਇਹਨਾਂ ਨੂੰ ਸਾਰੇ ਰਸਤੇ ਪਤਾ ਹੀ, ਜੋ ਜਾਣ ਦੇ ਰਸਤੇ।
ਕੇ ਕੋਈ ਨੀ ਮੁੜ।
ਪਤਾ ਆ ਕਿ ਨੌਲੇਜ ਆ।
ਹੁਣ ਆਪਾਂ ਜਾਣਾ ਕਿੱਧਰ ਨੂੰ ਆ?
ਆਪਾਂ ਪੀਰ ਨਿਗਾਹੇ
ਵੇਖੀ ਵੇਖੀ ਦੱਸਦੀ।
ਫਿਰ ਮੁੜਨਾ ਹੀ, ਮੈਨੂੰ ਪਤਾ ਵਾ ਨਾ,
ਇੱਥੋਂ ਮੁੜ ਚੱਲੇ ਕੋਈ।
ਹੂੰ ਜ਼ਿਆਦਾ ਪਤਾ।
ਮੈਨੂੰ ਪਤਾ ਨਾ ਥਾਂ ਨੂੰ ਉਤਰਨਾ ਵਾ। ਲੈ
ਇਹ ਵੀ ਪੁੱਛ ਆਇਓ ਕਿ ਤਾਲਾ ਮਾਰਦੇ ਤੁਸੀਂ ਘਰਾਂ ਨੂੰ ਕਿ ਨਹੀਂ ਮਾਰਦੇ? ਕਹਿੰਦੀ ਕਿ ਮੰਮੀ, ਮੈਂ ਗਾਇਜ਼, ਮੰਮੀ ਕਹਿੰਦੇ ਆ ਕਿ ਜਿਹੜੇ Himachal ਵਾਲੇ
ਮਾੜਾ ਜਿਹਾ ਪੁੱਛ ਲਓ ਪਹਿਲਾਂ।
ਪੀਰ ਨਿਗਾਹੇ ਜਾਣਾ ਨਾ ਆਪਾਂ ਹੁਣ?
ਹੁੰਦੇ ਨਾ, ਆਪਣੇ ਘਰਾਂ ਨੂੰ ਤਾਲਾ ਨਹੀਂ ਮਾਰਦੇ।
ਏਦਾਂ ਇੱਧਰ ਨੂੰ ਘੁੰਮਣਾ ਵਾ, ਘੁੰਮ ਕੇ ਫਿਰ ਨੀਚੇ ਨੂੰ ਹੋਣਾ, ਮੈਨੂੰ ਪਤਾ।
ਜਦੋਂ ਕਿਤੇ ਜਾਂਦੇ ਘਰਾਂ ਨੂੰ ਤਾਲਾ ਨਹੀਂ ਮਾਰਦੇ।
ਜਾਂ ਉੱਥੋਂ ਚੌਂਕ
ਇਹਨੂੰ ਜ਼ਿਆਦਾ ਪਤਾ ਹੀ ਆਸਾ ਬੋਲਦੀ ਆ। ਕੀ ਕਹਿੰਦੇ ਆ?
ਸਿੱਧਾ ਹੀ ਆਂਦਾ।
ਸਿੱਧਾ ਹੀ ਆ।
ਹੂੰ ਥੋੜਾ ਦੋ ਕਿਲੋਮੀਟਰ ਆਂਦਾ।
ਬੁੱਢੀਆਂ ਵਰਗੀਆਂ ਬੁੱਢੀਆਂ ਨੇ, ਪਾਪਾ ਕਹਿੰਦੇ।
ਆਹੋ ਆਹ ਤੇ ਕੀ ਆ।
ਬੁੜੀਆਂ ਐ ਸਿੱਧਾ ਹੀ ਕਹਿ ਦਿੰਦਾ ਹਾਂ, ਬੰਦਿਆਂ ਦਾ ਤੇ ਐਵੇਂ ਹੀ ਨਾਂ ਲਿਆ।
ਨਹੀਂ ਨਹੀਂ
ਧਿਆਨ ਤੇ ਤੇਰਾ ਬੁੜੀਆਂ ਵੱਲ ਆ, ਸਾਰੀਆਂ ਵੱਲ।
ਨਹੀਂ ਨਹੀਂ ਆ ਬੰਦੇ ਆ ਤਾਂ ਆ ਤਾਂ ਬੰਦੇ ਵੀ ਉਦਾਂ ਹੀ ਆ।
ਅੱਗੇ ਰੈੱਡ ਲਾਈਟ ਹੀ ਹੋਣਾ।
ਇਹ ਮਾਮਾ ਦੀਆਂ ਦੋਵੇਂ ਇੱਕੋ ਜਿਹੀਆਂ ਹੀ ਆ।
ਹਾਏ, ਓ ਮੈਂ ਨਹੀਂ ਇਹੋ ਜੀ।
ਤੂੰ ਵੀ ਏਦਾਂ ਦੀ ਆ, ਤੂੰ ਵੀ ਇਹੋ ਗੱਲਾਂ ਕਰਦੀ ਆ।
ਆਹੋ ਤੇ ਹੋਰ ਧਿਆਨ ਤੇ ਬੁੜੀਆਂ ਵੱਲ ਆ, ਬੰਦਿਆਂ ਵੱਲ ਥੋੜੀ ਧਿਆਨ ਆ।
ਤੇ ਇਹਨਾਂ ਨੇ ਸਾਨੂੰ ਤਿੰਨ ਵਜੇ ਚਲਾਨ ਪਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਅਸੀਂ ਬਚ ਚੁੱਕੇ ਆ ਆਲਰੇਡੀ। ਚਲੇ ਚਲਾਣਾ ਹੀ ਨਹੀਂ ਆਂਦਾ।
ਹੁਣ ਨਾ ਰੈੱਡ ਲਾਈਟ ਚ ਘੁਸ ਗਈ।
ਨਹੀਂ।
ਤਾਲੇ ਵਾਲਾ ਘਰ ਚੈੱਕ ਕਰੋ ਹੁਣ ਕੋਈ। ਇੱਧਰ ਘਰ ਹੀ ਨਹੀਂ ਕੋਈ ਆਂਦਿਆ, ਹਾਈਵੇ ਜੇ ਆ।
ਹੁਣੇ ਵੀ ਲੱਭ ਲੈਨੇ ਆ, ਇਹ ਕਿਹੜੀ ਗੱਲ ਆ। ਜਿੱਦਾਂ ਨੂੰ ਨੂੰ ਧਿਆਨ ਨੂੰ ਧਿਆਨ
ਇਹਦੀ ਤੇ ਇਹਦੀ ਤੇ ਸਾਰੀ ਵਾਕਫੀ ਇੱਧਰ।
ਲੜ ਪੋ ਦੋਵੇਂ ਜਣੇ ਹੁਣ।
ਨਹੀਂ, ਇਹ ਵੇਖੋ ਹੁਣ ਕਿ ਕੱਲ ਤਾਲੇ ਵਾਲਾ ਘਰ।
ਨਹੀਂ, ਤੂੰ ਲੜਾਉਣਾ, ਤੁਸੀਂ ਲੜਾਉਣਾ ਚਾਹੁੰਦੀ ਆ ਤੂੰ? ਹਾਂ,
ਉਹ ਵੀ ਤਾਂ ਕਰਨ ਦੇ ਜੋ ਬੜੇ ਚਿਰਾਂ ਦੇ।
ਤੂੰ ਤਾਂ ਚੰਡੀਗੜ੍ਹ ਨੂੰ ਜਾਣ ਡਿਆ ਵੇ।
ਨਹੀਂ ਨਹੀਂ, ਮੁੜਨਾ ਅੱਗੋਂ।
ਅੱਛਾ, ਫੇਰ ਠੀਕ ਹੈ, ਤੇ ਮੁੜਨਾ ਉੱਥੇ।
ਜੇ ਕੋਈ ਘਰ ਚ ਨਾ ਹੋਵੇ, ਉਹ ਲੱਭੋ ਘਰ।
ਕੋਈ ਤਾਲਾ ਨਹੀਂ ਲੱਗਾ, ਕੋਈ ਤਾਲਾ ਨਹੀਂ ਲੱਗਿਆ।
ਆਹ ਤੇ ਤਾਲਾ ਤਾਲਾ ਜਾਂ ਤਲਾਸ਼ੀ ਲਓ ਇੱਥੋਂ ਕਿਸੇ ਦੇ ਲੋਕਲ ਬੰਦੇ ਨੂੰ,
ਹਾਂ, ਤੇ ਕੋ ਆਲਰੇਡੀ ਬੰਦੇ ਹੋਣਗੇ ਘਰ। ਹਾਂ,
ਹਾਂ, ਵੇਖ ਲਓ, ਵੇਖ ਲਓ,
ਲਾਉਂਦੇ ਜੇ ਕਿ ਨਹੀਂ ਲਾਉਂਦੇ ਜੇ।
ਇੱਧਰ ਵੇਖ ਲਓ, ਇੱਧਰ ਚੈੱਕ ਕਰ ਲਓ,
ਚੈੱਕ ਕਰ ਲਾ, ਤੂੰ ਕਰ ਲਾ।
ਸਾਰੇ ਘਰਾਂ 'ਚ ਨੇ।
ਤੈਨੂੰ ਪਤਾ ਨਾ ਸਾਰੇ ਘਰਾਂ ਚ ਨੇ। ਤੂੰ ਅੰਦਰ ਜਾ ਜਾ ਵੇਖਣ ਡਈ ਆਂ।
ਮੈਨੂੰ ਪਤਾ।
ਅੱਜ ਇੱਕ ਲੱਭ ਕੇ ਹੀ ਜਾਣਾ ਘਰ ਤਾਲੇ ਵਾਲਾ।
ਵਾਕਈ ਸਹੀ ਗੱਲ
ਕੋਈ ਤਾਲਾ ਨਹੀਂ ਲੱਗਿਆ, ਵੇਖ ਲਓ।
ਅੱਜ ਕੱਲ੍ਹ ਦੇ ਤਾਲੇ ਵੀ ਦੂਜੇ ਲੱਗੇ ਆ, ਚਾਬੀ ਵਾਲੇ।
ਆ। ਦੂਸਰੇ ਪਤਾ ਵੀ ਨਹੀਂ ਲੱਗਦਾ।
ਸਾਡੇ ਲੱਗਾ
ਜਿਹੜੇ ਕੰਮ ਨੂੰ ਧਿਆਨ ਹੋ ਜੇ ਹੋ ਜਾਂਦਾ ਹੁੰਦਾ।
ਮੈਂ ਹੋਏ ਹੋਏ, ਇਹ ਮੈਨੂੰ ਲੱਗਾ ਪਾਪਾ ਪਤਾ ਨਹੀਂ ਪਾਪਾ ਨੂੰ ਕੁਛ
ਦੋਵਾਂ ਘਰਾਂ ਨੂੰ ਲੱਗੇ,
ਆਈ ਮੈਂ ਨਹੀਂ ਵੇਖਿਆ, ਮੈਨੂੰ ਨਹੀਂ ਵਿਖਾਇਆ,
ਹੋ ਗਿਆ। ਮੈਨੂੰ ਲੱਗਾ
ਦੋ
ਮੈਂ ਨਹੀਂ ਵੇਖਿਆ।
ਕੋਈ ਇੱਧਰ ਨੂੰ ਆਵਾਂਗੇ ਤਾਂ ਖਾ ਦਾਂਗੇ।
ਆ ਨਹੀਂ ਵੇਖੀ, ਮੈਂ ਨਹੀਂ ਵੇਖਿਆ, ਮੈਂ ਨਹੀਂ ਮੰਨਦੀ,
ਦੋ ਘਰਾਂ ਨੂੰ ਇਕੱਠੇ ਲੱਗੇ ਨਾਲ ਨਾਲ।
ਆ ਦੋ ਲੱਗੇ ਦੋ ਆ।
ਮੈਂ ਨਹੀਂ ਵੇਖਿਆ ਜੀ। ਆਹ ਪੀਰ ਨਿਗਾਹੇ ਦਾ ਚੱਲ ਰਸਤਾ ਆਈ ਆਈ ਆਈ, ਪੀਰ ਨਿਗਾਹੇ ਦਾ ਰਸਤਾ,
ਝੂਠ ਬੜਾ ਆ। ਮੈਂ ਤੁਹਾਨੂੰ ਕਿਹਾ ਨਾ,
ਆ ਨਹੀਂ, ਇਹ
ਮੰਦਰ ਜਾਣ ਦਾ ਰਸਤਾ।
ਨਹੀਂ ਨਹੀਂ ਨਹੀਂ, ਇੱਧਰ
ਕੱਚਾ ਜੀ।
ਕੱਚਾ
ਮੈਂ ਇਹਨੂੰ ਕੀ- ਇਹਦਾ ਧਿਆਨ ਹੀ ਤਾਲਿਆਂ ਵੱਲ ਹੀ।
ਲੈ, ਜਦੋਂ ਕੋਈ ਧਿਆਨ ਹੀ ਇੱਧਰ ਨੂੰ ਜਿਹੜੇ ਜਿਹੜੇ ਬੰਨੇ ਹੋਏ।
ਨਹੀਂ, ਮੇਰਾ ਵੀ ਤਾਂ ਮੇਰਾ ਵੀ ਤਾਲੇ ਆ।
ਹੁਣ ਕੋਈ ਬੂਟੀ ਲੱਭਣੀ ਹੋਏ ਤੇ ਉਧਰ ਨੂੰ
ਤੁਸੀਂ ਦੋਵੇਂ ਇੱਕੋ ਜਿਹੇ ਜੇ ਦੋਵੇਂ,
ਤਾਲਾ
ਧਿਆਨ
ਮਿਸਣੂ ਮਿਸਣੂ।
ਡਿਬੇਟ ਚੱਲਣ ਦੀ, ਤਾਲਾ ਡਿਬੇਟ
ਹੋ ਜਾਂਦਾ ਵੀ ਆਹ ਬੂਟੀ ਲੱਭਣੀ ਹੈ।
ਤੁਸੀਂ ਮਿਸਣੂ ਮਿਸਣੂ ਇੱਕੋ ਜਿਹੇ ਜੇ ਦੋਵੇਂ।
ਦੋ ਇਕੱਠੇ ਲੱਗੇ ਸੀ।
ਮਿਸ ਨੂੰ
ਤੇ ਆਹ ਦੋ ਇਕੱਠੇ ਲੱਗੇ, ਇੱਕ ਕਾਲਾ ਤੇ ਇੱਕ ਚਿੱਟਾ ਨੰਗਾ ਹੈ।
ਮੇਰੇ ਵਾਸਤੇ
ਉਹ ਰੰਗ ਵੀ ਨੋਟ ਕੀਤਾ ਈ ਉਹ।
ਕਿਹੜਾ?
ਕਾਲੇ ਰੰਗ ਦਾ, ਚਿੱਟੇ ਰੰਗ ਦਾ।
ਇੱਕ Himachal ਵਾਲਿਆਂ ਦਾ ਲੱਗਾ, ਇੱਕ ਪੰਜਾਬੀਆਂ ਦਾ ਲੱਗਾ।
ਐਵੇਂ ਮਾਰਦੇ ਆ ਕਿ ਜਾਣ ਕੇ ਆਪਣੀ।
ਮੈਂ ਨਹੀਂ ਵੇਖਿਆ, ਮੈਂ ਜਦੋਂ
ਨਹੀਂ ਨਹੀਂ
ਓਏ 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 ਓਏ
ਵੇਖਿਆ ਹੀ ਨਹੀਂ। ਉਹ ਕੁੰਡਾ ਲੱਗਾ ਆ, ਐਵੇਂ ਕੁੰਡੀ ਆ, ਤਾਲਾ ਨਹੀਂਗਾ।
ਨਹੀਂ ਨਹੀਂ, ਉਹ ਉਹ ਤਾਲੇ ਲੱਗੇ ਸੀ, ਦੋਵੇਂ ਲੱਗੇ।
ਐਵੇਂ ਮੈਂ ਆਉਂਦਿਆਂ ਵੇਖਣੇ ਆ,
ਆਉਂਦਿਆਂ ਵੇਖ ਲਿਓ ਹੁਣ।
ਹੋ ਜਾਓ, ਆ ਜਾਣਗੇ, ਖੁੱਲ ਖੁੱਲ ਜੇਗਾ, ਖੁੱਲ ਜੇਗਾ।
ਵੇਖਣੇ ਆਉਂਦਿਆਂ। ਐ ਚੱਲ ਝੂਠੇ, ਐਵੇਂ ਖੋਲ ਜਾਣਗੇ ਆਉਂਦੇ। ਮੈਨੂੰ ਜ਼ਿਆਦਾ ਲੱਗਾ, ਪ੍ਰੂਫ ਕਰੋ,
ਆ ਚੱਕਰ ਆ। ਹਾਂ,
ਪ੍ਰੂਫ ਅਸੀਂ ਵੇਖ ਲਿਆ ਵਾ ਤੇ ਹੁਣ ਤਾਂ ਤੁਹਾਡਾ ਧਿਆਨ ਹੀ ਨਹੀਂ, ਧਿਆਨ ਹੀ ਨਹੀਂ ਪਿਆ ਤੇ
ਪ੍ਰੂਫ ਕਰੋ। ਤੁਸੀਂ ਵੇਖਿਆ ਨਾ, ਮੈਨੂੰ ਤੇ ਨਹੀਂ ਵਿਖਾਇਆ। ਤੀਜੇ ਕਿਸੇ ਤੀਜੇ ਨੇ ਤੇ ਨਾ ਵੇਖਿਆ, ਜਿੰਨੇ ਕਿਹਾ ਉਹਨੂੰ ਪ੍ਰੂਫ ਕਰਾਓ ਨਾ। ਪਾਪਾ ਕਹਿੰਦੇ ਆਇਓ।
ਹਾਏ ਸੱਚੀ ਮੰਮੀ, ਮੈਂ ਡਰ ਗਈ। ਮੈਂ ਕਿਹਾ ਪਾਪਾ ਨੂੰ ਕੀ ਹੋ ਗਿਆ ਪਿੱਛੇ?
ਪਾਪਾ ਦਾ ਧਿਆਨ ਘਰਾਂ ਵੱਲ ਹੀ ਆ ਕਿ ਕਿਤੇ ਤਾਲਾ ਮੈਨੂੰ ਨਜ਼ਰ ਆ ਜਾਏ,
ਲਾਮਾ ਲਾ ਦਵਾਂ ਹੁਣ ਮੈਂ।
ਅਸੀਂ ਤਾਲਾ ਤਾਲਾ ਲੱਭਣਾ ਹੀ ਲੱਭ ਲਿਆ, ਤਾਲਾ ਤਾਲਾ ਲੱਭਣਾ ਹੀ ਲੱਭ ਲਿਆ ਅਸੀਂ।
ਮੈਂ ਲਾਵਾਂ ਲਾ ਦਵਾਂ।
ਲੱਭ ਗਿਆ ਤਾਂ ਲਾ ਦੋ ਤਾਂ ਲੋ ਮੰਨ ਲਓ, ਵੇਖ ਲਓ ਹੁਣ, ਵੇਖੋ
ਹਾਂ, ਓਏ ਓਏ ਓਏ
ਚੱਲ ਹਾਏ,
ਹੁਣ।
ਲੱਭਾ ਕਿ ਨਹੀਂ?
ਲੱਭ ਗਿਆ। ਹੁਣ ਹੌਲੀ ਕਿੱਥੇ ਗੱਡੀ ਵੇਖ ਲੋ।
ਲੱਭ ਗਿਆ। ਹੁਣ ਤੁਸੀਂ ਹਾਰ ਗਏ ਜੇ ਮੰਮੀ, ਹਾਰ ਗਏ ਜੇ ਤੁਸੀਂ।
ਚੁੱਪ ਕਰੋ। ਲੈ, ਉਹ ਪਰ ਉਹ ਬੰਦ ਹੋਊਗਾ, ਮਤਲਬ ਪੁਰਾਣਾ ਪਿਆ ਹੋਊਗਾ।
ਫੇਲ ਹੋ ਗਿਆ, ਫੇਲ ਕੰਮ ਲਾ।
ਹੁਣ ਵੀ ਝੂਠੇ ਪੈ ਗਏ ਜੇ, ਹੁਣ ਨਹੀਂ, ਹੁਣ ਨਹੀਂ।
ਇਹ ਤਾਲੇ ਦੀ ਡਿਬੇਟ ਚੱਲਣ ਦੀ, ਤਾਲੇ ਦੀ ਡਿਬੇਟ।
ਚੁੱਪ ਕਰ ਜਾ।
ਮੰਮੀ ਕਹਿੰਦੇ ਆ ਕਿ Himachal ਚ ਲੋਕੀ ਤਾਲੇ ਨਹੀਂ ਮਾਰਦੇ ਜਦੋਂ ਘਰਾਂ 'ਚ ਜਾਂਦੇ।
ਆ ਲੋ, ਇੱਕ ਹੋਰ ਲੱਗਾ ਜੇ, ਆ ਵੇਖ ਲੋ ਹੁਣ।
ਆਈ ਆਈ ਆਈ।
ਓਏ ਮੰਮੀ, ਇੱਕ ਹੋਰ ਆ ਸਬੂਤ।
ਆ ਲੋ, ਵੇਖ ਲੋ।
ਪਹੁੰਚਣ ਲੱਗੇ ਬਸ ਆਪਾਂ, ਹੁਣ
ਨਹੀਂ ਆ ਪਾਸੇ। ਹੂੰ,
ਪਹੁੰਚਣ ਲੱਗੇ ਆ ਅਸੀਂ।
ਓਕੇ ਜੀ। ਹਾਂ, ਹੁਣ ਮੰਦਰ ਆਓ।
ਸੋ ਫਾਈਨਲੀ ਅਸੀਂ ਪਹੁੰਚ ਗਏ ਆ। ਤੇ ਮੰਮਾ ਚੱਪਲਾਂ ਇੱਥੇ ਲਾ ਲੈਣੀਆਂ।
ਹਾਂਜੀ, ਚੱਪਲਾਂ ਇੱਥੇ ਹੀ ਲਾਉਣੀ ਆ ਜੀ।
ਚਲੋ ਠੀਕ ਹੈ, ਆ ਜਾਓ ਫਿਰ।
ਤੇ ਤੁਸੀਂ ਭੈਣ ਜੀ ਪਰਸ ਜਿਹੜਾ ਨਾ।
ਲੋ ਜੀ, ਫਾਈਨਲ ਅਸੀਂ ਪਹੁੰਚ ਗਏ ਆ ਬਾਬਾ ਜੀ ਦੇ। ਸਾਡੀ ਸੁਖਣਾ ਹੀ, ਹੁਣ ਆਪਾਂ ਆਪਣੀ ਸੁਖਣਾ ਲਾਉਣੀ ਆ। ਪਹਿਲਾਂ ਅਸੀਂ ਲੈਣੀਆਂ ਹੁਣ ਝੰਡੀਆਂ, ਕਿਉਂਕਿ ਸਾਡੀ ਸੁਖਣਾ ਹੀ ਝੰਡੀਆਂ ਦੀ ਇੱਥੇ। ਹੁਣ ਆਪਾਂ ਇੱਥੇ ਝੰਡੀਆਂ ਚੜਾਵਾਂਗੇ ਬਾਬਾ, ਜਿੱਥੇ ਜਿੱਥੇ ਮੰਦਿਰ ਆ ਹਨਾ, ਉੱਥੇ ਝੰਡੀਆਂ ਚੜਾਵਾਂਗੇ। ਸੁਖਣਾ ਹੀ ਇੱਥੇ ਹਨਾ। ਹੁਣ ਆਪਾਂ ਝੰਡੀਆਂ, ਸਾਡੀ ਝੰਡੀਆਂ ਦੀ ਸੁਖਣਾ ਹੀ, ਉਹ ਸਾਨੂੰ ਇੱਥੋਂ ਮਿਲ ਜਾਣੀਆਂ। ਆਪਾਂ ਪਹਿਲਾਂ ਲਈਆਂ, ਰਸਤੇ 'ਚੋਂ ਲੈਣ ਲੱਗੇ ਸੀ, ਫਿਰ ਉੱਥੋਂ ਸਾਨੂੰ ਸਹੀ ਨਹੀਂ ਮਿਲੀਆਂ, ਮਤਲਬ ਅਸੀਂ ਜਿਹੜੀਆਂ ਲੈਣੀਆਂ ਸਿੰਪਲ ਲੈਣੀਆਂ ਸੀ। ਸੋ ਆਪਾਂ ਹੁਣ ਇੱਥੋਂ ਲਵਾਂਗੇ। ਤੇ ਉਹ ਆਉਣ ਲੱਗੇ ਨੇ, ਨੇ ਪਾਰਕਿੰਗ 'ਚ ਗੱਡੀ ਲਾ ਰਹੇ ਨੇ, ਫਿਰ ਆਉਣ ਆ ਜਾਂਦੇ। ਫਿਰ ਬਣ ਗਿਆ। ਮੈਂ ਤੇ ਬਹੁਤ ਟਾਈਮ ਦੀ ਆਈ ਆ, ਉਦੋਂ ਮਤਲਬ ਆਹ ਬਿਲਡਿੰਗ ਨਹੀਂ ਸੀ ਬਣੀ ਹੁੰਦੀ, ਆ ਵੀ ਹੁਣ ਜੇ ਹੀ ਬਣੀ ਆ। ਬੰਨ ਲਓ ਤੁਸੀਂ ਆ। ਤੁਸੀਂ ਪਹਿਲੀ ਵਾਰ ਆਏ ਹੋ ਨਾ ਆਪਣੇ?
ਹੁਣ ਇਹ
ਸੋ ਅਸੀਂ ਇੱਥੋਂ ਲੈ ਰਹੇ ਆ ਪ੍ਰਸ਼ਾਦ, ਪ੍ਰਸ਼ਾਦ ਕਰਾ ਕੇ ਤੇ ਫਿਰ ਜਾਂਦੇ।
ਠੀਕ ਹੈ ਭਈਆ। ਕਿੰਨੇ ਦੀ ਆਹ ਵਾਲੀ?
ਲਓ ਜੀ, ਆਪਾਂ ਲੈਣ ਲੱਗੇ ਹੁਣ ਝੰਡੀਆਂ
ਆਹ ਲੈ ਲਓ,
ਇਹ ਕਿੰਨੇ ਦੀ?
ਅੰਦਰ ਚੜਾਈ ਦੀਆਂ।
ਸੋਹਣੀ ਆ।
ਆਹ ਸੋਹਣੀ ਆ।
ਕਿਹੜੀ ਦਿੰਦਾ ਉਹ ਮੇਰੀ?
ਚਾਲੀ ਦੇ
ਤੀਹ ਤੀਹ ਦੀ ਤੀਹ ਦੀ ਦਿਆ ਕਰ।
ਤੀਹ ਦੇ ਦੋ, ਲੈ ਲਓ। ਹੋਰ ਦੱਸੋ, ਤੁਸੀਂ ਖੁਸ਼ ਰਹੋ।
ਤੀਹ ਇੱਕ ਲੈਣਾ, ਇੱਕ ਉੱਥੋਂ ਲਵਾਂਗੇ ਭੈਣ ਜੀ।
ਆ ਇੱਕੋ ਇੱਕ।
ਉਹ ਤੇ ਅੱਗੋਂ ਜਾਵਾਂਗੇ ਨਾ, ਇੱਥੇ ਚੜਾ ਕੇ।
ਅੱਛਾ ਅੱਛਾ, ਗੋਲਾ
ਹੋਰ ਦੱਸੋ, ਇਹ ਨਵੀਆਂ ਭੈਣ ਜੀ।
ਸ਼ੀਲ ਦੇ ਦੋ।
हमने ये वाली ली है।
ਹੂੰ ਬਾਕੀ ਆਹ ਰਸਤਾ ਆਉਂਦਾ ਥੱਲੋਂ, ਇੱਧਰ ਅੱਗੇ ਪਾਰਕਿੰਗ।
ਤੇ ਇੱਕ ਹੋਰ ਚੀਜ਼ ਕਹਿੰਦੇ ਤੇ
ਤੇ ਚੱਕਰ ਹੈਗਾ ਵਾ ਕਿ ਜੇ ਗੱਡੀ ਪਾਰਕਿੰਗ ਚ ਲਾਉਣੀ ਆ ਤੇ ਇਹਨਾਂ ਕੋਲ ਪ੍ਰਸ਼ਾਦ ਲੈਣਾ ਪਊਗਾ। ਪ੍ਰਸ਼ਾਦ ਲੈਣਾ ਤੇ ਆਂਦੇ ਫੇਰ ਆਪਾਂ ਗੱਡੀ ਲਾਉਣੀ ਨੀ। ਉੱਦਾਂ ਪਾਰਕਿੰਗ ਬਣੀ ਆ ਉੱਥੇ ਸਾਈਡ ਤੇ, ਉਹ ਸਰਕਾਰੀ ਪਾਰਕਿੰਗ ਹੁੰਦੀ, ਮਤਲਬ ਮੰਦਰ ਵੱਲੋਂ ਹੁੰਦੀ ਆ, ਪਰ ਇਹ ਆਪਣਾ ਹੀ ਖੋਲ ਕੇ ਬੈਠੇ ਆ। ਬਾਕੀ ਚਲੋ ਕੋਈ ਚੱਕਰ ਨਹੀਂ ਆ। ਆਹ ਦੁਕਾਨਾਂ, ਜਹਾਜ਼ ਇੱਥੇ ਵੀ ਚੜ੍ਹਦੇ ਹੀ ਆ। ਸੰਗਤਾਂ ਜਾਂਦੀਆਂ ਝੰਡੀਆਂ ਫੜ ਕੇ ਐ।
ਸੁਪਨਾ ਪੂਰੀ ਕੀਤੀ ਬਾਬਾ ਜੀ ਨੇ ਮੇਰੀ।
ਹਾਂ, ਬਾਬੇ ਨੇ ਪੂਰੀ ਕੀਤੀ ਹੈ। ਨਾ ਸਾਰਾ ਬਾਜ਼ਾਰ ਲੱਗਾ ਸੋਹਣਾ।
ਇੱਕ ਅਸੀਂ ਆਹ ਝੰਡਾ ਲੈ ਲਿਆ ਹੋਇਆ ਹੈ, ਹੁਣ ਆਪਾਂ ਨੈਕਸਟ ਦਰਬਾਰ ਜਾਣਾ, ਉੱਥੇ ਚੜਾਉਣਾ। ਹਮ
ਬਾਬੇ ਇੱਧਰ
ਇੱਧਰ ਨੂੰ ਕਿੰਨਾ ਬਣਿਆ ਮੰਮਾ, ਕਿੱਡੀ ਕਿੱਡੀ ਵੱਡੀਆਂ ਪੌੜੀਆਂ ਵਾ ਨਾ, ਚੌੜੀਆਂ। ਚਲੋ ਜੀ।
ਆਹੋ ਵਾਕਿਆ ਗੱਡੀਆਂ ਵੱਡੀਆਂ।
ਬਹੁਤ ਆ ਦਰਬਾਰ ਹੈਗਾ ਏ ਗੌਂਸ ਪਾਕ ਪੀਰ ਜੀ ਦਾ, ਜਿਨ੍ਹਾਂ ਦੀ ਸਾਡੇ ਘਰ ਜੋਤ ਜਗਦੀ ਆ।
ਲਓ ਜੀ,
ਇਹਨਾਂ ਦੀਆਂ ਰਹਿਮਤਾਂ ਨੇ।
ਤੇ ਅੱਗੋਂ ਅੱਗੋਂ ਫਿਰ ਹੁਣ ਆਹ ਬਣਦਾ ਪਿਆ ਹੈ ਸਾਰਾ। ਆਹ ਇਹਨਾਂ ਨੇ ਦਿੱਤਾ ਨਕਸ਼ਾ ਅੱਗੋਂ, ਇਹ ਸਾਰਾ ਤਿਆਰ ਹੁੰਦਾ ਪਿਆ ਇੱਥੇ।
ਲਓ ਬਾਬਾ ਜੀ ਦੀ ਗੋਦੀ ਚ ਬਹੁਤ।
ਤੇ ਆਹ ਬਾਬਾ ਜੀ ਲਾਗੇ।
ਸਾਰੇ ਭੱਜੀ ਜਾਂਦੇ ਅੱਗੇ ਅੱਗੇ, ਮੈਨੂੰ ਛੱਡ ਗਏ ਪਿੱਛੇ। ਮੇਰੇ ਕੋਲ ਤੁਰਿਆ ਨੀ।
ਪੁੱਛ ਮੰਮੀ ਨੂੰ।
ਹੁਣ ਇਹ ਕਹਿੰਦੇ ਆ ਕਿ ਨੈਣਾ ਦੇਵੀ ਵੀ ਜਾਣਾ ਵਾ, ਤੇ ਇਹਨਾਂ ਦੇ ਅਲੱਗ ਹੀ ਪਲਾਨ ਬਣ ਜਾਂਦੇ ਆ। ਤੇ ਇਹ ਕਹਿੰਦੇ ਤੂੰ ਪੁੱਛ, ਮੈਂ ਮੈਂ ਨੀ ਪੁੱਛਣਾ, ਤੁਸੀਂ ਪੁੱਛੋ। ਤੇ ਇੱਥੇ ਆਪਾਂ ਲੈ ਲਈ ਆ ਗਰਮਾ ਗਰਮ ਚਾਹ। ਤੇ ਇੱਥੇ ਆਪਾਂ ਲੈ ਲਈ ਗਰਮਾ ਗਰਮ ਚਾਹ, ਚਾਹ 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 ਦੇ ਦੀਵਾਨੇ। ਚਲੋ ਤੇ ਮੰਮੀ ਹੁਣੀ ਦੇਖੋ ਸਟ੍ਰੀਕਾਂ ਬਣਾ ਲਓ ਪਹਿਲਾਂ, ਚਾਹ ਬਾਅਦ ਚ ਪੀ ਲਿਓ।
ਮੱਖੀ ਆ ਗਈ ਵਿੱਚ।
ਪੈ ਜੇ, ਮੈਂ ਤਾਂ ਕਹਿੰਦੀ ਮੱਖੀ ਚਾਹ ਤੁਹਾਡੀ ਚ, ਫਿਰ ਪਤਾ ਲੱਗੂ। ਅਸੀਂ ਆਏ ਆ, ਇਹ ਲਾਸਟ ਗੁਰਦੁਆਰਾ ਸਾਹਿਬ ਆ ਜਿੱਥੇ ਅਸੀਂ ਰੁਕਣਾ ਹੈ, ਤੇ ਫਿਰ ਅਸੀਂ ਇੱਥੋਂ ਹੀ ਵਾਪਸ ਚਲੇ ਜਾਣਾ ਘਰੇ। ਜੀ ਅਸੀਂ ਮੱਥਾ ਟੇਕ ਲਿਆ ਹੈ, ਦਰਸ਼ਨ ਕਰ ਲਏ ਨੇ ਅੰਦਰੋਂ, ਤੇ ਅਸੀਂ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਆਏ ਆ। ਇਹ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਇੱਧਰ ਵੀ ਫਲਾਵਰ ਬਹੁਤ ਲਾਏ ਆ ਮੰਮੀ,
ਹਮ।
ਫੁੱਲ ਹੀ ਫੁੱਲ ਲੱਗੇ ਵੇਖੋ, ਬਹੁਤ ਫੁੱਲ ਲਾਏ ਆ।
ਉੱਧਰ ਸਰੋਵਰ,
ਹਾਂ ਵਾਓ, ਮੈਂ ਫਸਟ ਟਾਈਮ ਆਈ ਯਾਰ।
ਸਰੋਵਰ ਹੈ
ਇੱਧਰ ਵੀ ਅੱਗੇ ਤੱਕ ਆ ਗੁਰਦੁਆਰਾ ਸਾਹਿਬ।
ਨੀਚੇ, ਸਰੋਵਰ ਹੈ।
ਨੀਚੇ ਸਰੋਵਰ ਆ, ਬਟ ਸਰੋਵਰ ਚ ਪਾਣੀ ਹੈ ਨਹੀਂ ਹੈ।
ਹਾਂ,
ਬਹੁਤ
ਹੈ ਨਹੀਂ ਪਾਣੀ।
ਨਹੀਂ ਪਾਣੀ ਹੈ ਸਰੋਵਰ।
ਸੋਹਣਾ ਗੁਰਦੁਆਰਾ ਬਣਿਆ। ਨਹੀਂ ਪਾਣੀ ਨਹੀਂ ਹੈਗਾ।
ਇਹ ਬੜਾ
ਰਸਤਾ ਕਿੰਨਾ ਸੋਹਣਾ ਬਣਾਇਆ ਹੋਇਆ।
ਸਰੋਵਰ ਉੱਥੇ, ਉੱਥੇ ਸਰੋਵਰ ਕਿੰਨਾ ਡੂੰਘਾ ਬਣਾਇਆ।
ਪਰ ਕਿਤੇ ਇਹਨਾਂ ਨੂੰ ਆਈਸਕ੍ਰੀਮ ਲੱਭੀ ਆ।
ਹੋਰ ice cream, ice cream ਠੰਡੀ ਠੰਡੀ ਆਈਸ।
ice cream ice cream ਆਉਂਦਿਆ ਏ। ਹਾਂਜੀ, ਓ ਮੈਂ ਨਹੀਂ ਖੋਲਣਾ।
ਜਾ ਨਿਕਲਣੀ ਬਾਹਰ, ਖੋਲ ਸੋ।
ਖੋਲ ਗਿਆ ਵਾ, ਖੋਲ ਗਿਆ ਵਾ।
ਫਲੇਵਰ ਕਿਹੜਾ ਖਾਣਾ ਵਾ
ਹੈਂ,
ਮੇਰੀ ਬਰਾਊਨ ਚਾਕਲੇਟ,
ਤੁਹਾਡਾ?
ਉਹੀ ਜਿਹੜੀ ਕਰੀਮ ਜੀ ਹੁੰਦੀ ਜਿਹੜੀ ਮੇਰੀ,
ਮੈਂ ਬਰਾਊਨ ਵਾਲੀ ਆ ਸੌਫਟ ਖਾਣੀ। ਮੰਮੀ ਤੁਹਾਡੀ
ਉਹੀ ਸੌਫਟੀ ਜਿਹੜੀ ਹੁੰਦੀ।
ਇੱਕ ਬਦਾਮ।
ਬਦਾਮ ਸ਼ੇਕ।
ਮੈਂ ਨਹੀਂ ਪੀਂਦੀ ਬਦਾਮ ਸ਼ੇਕ, ਮੈਂ ਤੇ ਕੋਨ ਖਾਊਂਗੀ।
ਤੈਨੂੰ ਪਿਆ ਨੀ, ਤੂੰ ਖਾਣਾ ਪੀਣਾ ਕਿੱਥੋਂ?
ਨਹੀਂ ਮੈਨੂੰ ਚੰਗਾ ਨਹੀਂ ਲੱਗਦਾ। ਇਨਕੀ ਵੀ ਆਈਸਕ੍ਰੀਮ, ਪਾਪਾ ਕੀ ਵੀ। ਐਨ ਇਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ ਹੈਗਾ ਵਾ ਗੱਡੀ ਚੋਂ। ਚੈੱਕ ਕਰੋ ਇਹਨਾਂ ਦਾ ਚਮਚ ਵੇਖੋ, ਕਿੱਡਾ ਤਗੜਾ ਚਮਚ ਫੜਿਆ। ਸਾਰਾ ਹੀ ਪੀ ਲਿਆ ਵੇਲੇ, ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ ਵੀ ਪੀਣੀ ਆ।
ਭੁੱਖੜ। ਗਾਇਸ, ਅਸੀਂ ਘਰ ਪਹੁੰਚ ਗਏ ਆ ਤੇ ਘਰ ਨਹੀਂ ਪਹੁੰਚੇ, ਮਤਲਬ ਮੰਮਾ ਘਰੇ ਪਹੁੰਚ ਗਏ ਸੀਗੇ ਤੇ ਹੁਣ ਅਸੀਂ ਕੱਲ ਚੱਲੇ ਆ ਆਪਣੇ ਘਰੇ। ਥੱਕ ਬਹੁਤ ਗਏ ਆ ਤੇ ਚਾਹ ਪਾਣੀ ਹੁਣ ਅਸੀਂ ਪੀਣਾ ਨਹੀਂ ਆ। ਆਈਸਕ੍ਰੀਮ ਇਹਨਾਂ ਨੇ ਬਹੁਤ ਵਧੀਆ ਖਵਾਈ ਰਾਹ 'ਚ ਤੇ ਥੱਕ ਗਏ ਆ। ਤੇ ਹੁਣ ਜੋ ਵੀ ਆ ਹਨਾ, ਮੇਰੇ ਸਾਰੀ ਸ਼ਾਪਿੰਗ ਵਗੈਰਾ ਤੇ ਹੋ ਗਈ। ਹੁਣ ਬਸ ਮੈਨੂੰ ਪਾਸਪੋਰਟ ਦਾ ਵੇਟ ਹੈਗੀ ਆ ਤੇ ਉਸ ਤੋਂ ਬਾਅਦ ਟਿਕਟ ਕਰਾਉਨੇ ਆ ਤੇ ਜਾਂਦੇ ਆ। ਇਹਨਾਂ ਨੂੰ ਤਾਂ ਖੁਸ਼ੀਆਂ ਚੜੀਆਂ ਵਾ ਮੇਰੇ ਜਾਣ ਦੀਆਂ ਬਹੁਤ ਜ਼ਿਆਦੀਆਂ। ਹੂੰ ਇਹਨੂੰ ਵੇਂਦੇ ਕਿੱਦਾਂ ਹੀ ਨਹੀਂ ਖੁਸ਼ੀ, ਅੰਦਰੋਂ ਲੱਡੂ ਫੁੱਟਣ ਦੇ ਹੋਣੇ ਆ ਕਿ ਮੈਂ ਸ਼ੁਕਰ ਹੈ ਮੈਨੂੰ ਇਹ ਚਿਪਕ ਨੇ ਚਿਪਕ।
ਪੂਰੇ ਐ ਹੁਣ ਲੱਡੂ, ਐ ਲੱਡੂ ਹੁੰਦੇ ਆ। ਫੋਨ ਮੇਰੇ ਤੇ ਫੋਟੋ ਤੇਰਿਆਂ ਪੈਰਾਂ ਦੀ, ਗੰਦੇ ਵਾਲੇ ਪੈਰਾਂ ਦੀ।
ਤੇ ਸਾਡੇ ਨਾਲ ਅਰਸ਼ ਨੂੰ ਅਸੀਂ ਖੜਨ ਲੱਗੇ ਹੁਣ, ਕਿਉਂਕਿ ਇਹ ਲੈਪਟਾਪ ਸਾਰਾ ਜਾਣਦਾ। ਲੈਪਟਾਪ ਕੀ ਸਾਰੀ ਦੁਨੀਆ ਦਾ, ਮੈਂ ਤੁਹਾਨੂੰ ਕੀ ਕਹਾਂ, ਕੀ ਕੀ ਜਾਣਦਾ ਹੈ।
ਅੰਜੀ ਇੰਜੀਨੀਅਰ ਹੈ, ਇੰਜੀਨੀਅਰ।
ਹਾਂ, Engineer, computer engineer. ਸੋ
ਇਹਦੀਆਂ ਬੜੀ ਤੋਂ ਦੂਰ ਤੱਕ ਮਾਰਾਂ ਹੈਗੀਆਂ, ਦਿੱਲੀ, ਬੰਬੇ, ਦਿੱਲੀ ਦਿੱਲੀ ਸਭ ਇਹਦੇ।
ਇਹ ਦਿੱਲੀ ਸਪੈਸ਼ਲ ਦਿੱਲੀ ਅਹ ਦਿੱਲੀ ਤੋਂ ਮਸ਼ਹੂਰ ਹੈਗਾ ਇਹ ਮੁੰਡਾ।
ਨਹੀਂ ਨਹੀਂ, ਉਦਾਂ ਮਤਲਬ ਕਿ ਬ- ਬੜੀਆਂ ਮਾਰਾਂ ਹੈਗੀਆਂ ਇਹਦੀਆਂ, ਕੰਪਿਊਟਰਾਈਜ਼ ਮਤਲਬ ਬਹੁਤ ਹੈਗਾ ਇਹ।
ਹਾਂ, ਉਹੀ ਤਾਂ ਕਹਿਣੀ ਆ, ਦਿੱਲੀੋਂ ਸਿੱਖਿਆ ਅਗਲੇ ਨੇ।
ਹਾਂ, ਸਿੱਖਦਾ ਰਿਹਾ ਨਾ ਕੰਮ।
ਹਾਏ, ਕਿੱਡਾ ਸ਼ਰੀਫ ਬਣੇ ਕੈਮਰੇ ਅੱਗੇ। ਇਹ ਪੀਂਦੇ ਨੇ ਹੁਣ ਚਾਹ ਦੋਵੇਂ ਜਣੇ ਤੇ ਇਹਨਾਂ ਦੀ ਗੇਮ ਨਹੀਂ ਹੋਈ। ਓਏ ਉਈ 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 ਉਈ।
ਹੋਊਗੀ।
ਵਾਹ, ਵਧੀਆ! ਤੁਹਾਡਾ ਵਲੌਗਿੰਗ ਸ਼ੁਰੂਆਤ ਕਰਨਾ ਬਹੁਤ ਵਧੀਆ ਗੱਲ ਹੈ। ਤੁਸੀਂ ਕਿਸ ਟਾਈਪ ਦਾ ਕੰਟੈਂਟ ਸ਼ੇਅਰ ਕਰਨਾ ਚਾਹੁੰਦੇ ਹੋ?
ਅੱਛਾ ਜੀ। ਅਸ-
ਤੇ ਤੁਹਾਡੀ ਗੇਮ ਦੀ ਖੇਡ ਕਿਵੇਂ ਹੋ ਰਹੀ ਹੈ?
ਮੇਰੀ ਗੇਮ ਨਹੀਂ ਡਾਊਨਲੋਡ ਹੁੰਦੀ G T A।
ਉਹ G T A the download problem ਹੋ ਗਿਆ। ਕਦੀ ਕਦੀ ਇੰਟਰਨੈਟ ਕਨੈਕਸ਼ਨ ਜਾਂ ਸਟੋਰੇਜ ਸਪੇਸ ਦੀ ਪ੍ਰੋਬਲਮ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਸਹੀ ਹੈ।
ਤੁਸੀਂ ਚਲੋ ਠੀਕ ਹੈ, ਤੁਸੀਂ ਇੱਕ ਵਾਰ ਫਿਰ ਟਰਾਈ ਕਰੋ। ਕਭੀ ਕਭੀ ਡਾਊਨਲੋਡ ਵਿੱਚ ਟੈਂਪਰੇਰੀ ਇਸ਼ੂ ਆ ਜਾਂਦਾ ਹੈ। ਅਗਰ ਫਿਰ ਵੀ ਪ੍ਰੋਬਲਮ ਆਉਂਦੀ ਹੈ।
ਹਾਂ, ਆ ਜਾਂਦਾ ਆ ਜਾਂਦਾ, ਕਰਦੇ ਆ, ਫਿਰ ਤੋਂ ਕਰਦੇ ਆ, ਕੋਈ ਗੱਲ ਨਹੀਂ।
ਹਾਂਜੀ, ਬਿਲਕੁਲ। ਕਭੀ ਕਭੀ ਸਰਵਰ ਇਸ਼ੂਜ਼ ਦੀ ਵਜ੍ਹਾ ਤੋਂ ਵੀ ਡਾਊਨਲੋਡ ਨਹੀਂ ਹੋ ਪਾਉਂਦਾ। ਥੋੜੀ ਦੇਰ ਬਾਅਦ ਫਿਰ ਟਰਾਈ ਕਰੋ।
ਮੇਰੀ ਗੱਲ ਸੁਣੋ, ਤੁਸੀਂ ਸੂਟ ਕਿਹੜੇ ਰੰਗ ਦਾ ਪਾਇਆ ਅੱਜ?
ਹੋਏ।
ਅੱਜ ਮੈਂ ਸਿੰਪਲ ਤੇ ਕੰਫਰਟੇਬਲ ਕੱਪੜੇ ਪਹਿਨੇ ਨੇ। ਤੁਸੀਂ ਕੀ ਪੁੱਛਣਾ ਚਾਹੁੰਦੇ ਹੋ?
ਉਹ ਉਹ ਜੀਨ ਪਾਉਣੀ ਸੀ।
ਉਹ ਸਮਝ ਆ ਗਿਆ, ਜੀਨਸ ਤੇ ਸਿੰਪਲ ਟੀ-ਸ਼ਰਟ, ਰਾਈਟ?
ਹਾਂ ਹਾਂ ਹਾਂ, ਬਿਲਕੁਲ ਰਾਈਟ, ਐਬਸੋਲੂਟਲੀ ਰਾਈਟ।
ਕੰਫਰਟੇਬਲ ਤੇ ਕੈਜੂਅਲ ਠੀਕ ਹੈ। ਵਾਹ, ਪਰਫੈਕਟ ਕੰਬੀਨੇਸ਼ਨ ਹੈ।
ਇਹ ਆਪਸ ਚ ਬੜਾ ਲੜਦੇ ਆ।
G T A master, G T A ਪ੍ਰਾਹੁਣਾ ਆਇਆ ਇੱਥੇ ਤੱਕ।